ਕਰਨ ਲਈ ਪੁੱਜੇ।
ਅਸੀਂ ਸਰਦਾਰ ਮਨਦੀਪ ਸਿੰਘ ਦੀ ਪੂਰਨ ਤੌਰ ਦੇ ਉੱਤੇ ਹਮਾਇਤ ਕੀਤੀ ਹੋਈ ਹੈ ਔਰ ਸਾਡੀ ਕੋਸ਼ਿਸ਼ ਹੈ ਔਰ ਅਕਾਲ ਪੁਰਖ ਤੇ ਭਰੋਸਾ ਹੈ ਕਿ ਸਰਦਾਰ ਮਨਦੀਪ ਸਿੰਘ ਜਿਹੜਾ ਹੈ ਇਹ ਕਾਮਯਾਬੀ ਦੇ ਨਾਲ ਤਰਨਤਾਰਨ ਦੇ ਵਿੱਚੋਂ ਵਿਨਰ ਪੋਜੀਸ਼ਨ ਲੈ ਕੇ ਨਿਕਲਣਗੇ। ਔਰ ਸਾਰੇ ਹੀ ਤਰਨਤਾਰਨ ਦੇ ਵੋਟਰਾਂ ਨੂੰ ਅਸੀਂ ਇਹੋ ਅਪੀਲ ਕਰਦੇ ਹਾਂ ਕਿ ਇਸ ਨੌਜਵਾਨ ਬੱਚੇ ਦਾ ਸਾਥ ਦਿਓ, ਕਿਉਂਕਿ ਰਾਜਨੀਤੀ ਦੇ ਵਿੱਚ ਅੱਜ ਨੌਜਵਾਨਾਂ ਦੀ ਜਿਹੜੀ ਹੈ ਬਹੁਤ ਵੱਡੀ ਜ਼ਰੂਰਤ ਹੈ। ਅੱਜ ਸਮਾਂ ਆ ਗਿਆ ਕਿ ਪੰਜਾਬ ਦਾ ਨੌਜਵਾਨ ਜਿਹੜਾ ਹੈ ਉਹ ਰਾਜਨੀਤੀ ਦੇ ਵਿੱਚ ਸਿੱਧੇ ਸਿੱਧੇ ਰੂਪ ਦੇ ਵਿੱਚ ਪ੍ਰਵੇਸ਼ ਕਰੇ, ਅਸੀਂ ਫੇਰ ਹੀ ਪੰਜਾਬ ਨੂੰ ਜਿਹੜਾ ਉਹ ਬਚਾ ਸਕਦੇ ਹਾਂ। ਔਰ ਸਰਦਾਰ ਮਨਦੀਪ ਸਿੰਘ ਇੱਕ ਨੌਜਵਾਨ ਆਗੂ ਹੈ ਤੇ ਇਹ ਅਗਰ ਜਿੱਤ ਕੇ ਪੰਜਾਬ ਵਿਧਾਨ ਸਭਾ ਦੇ ਵਿੱਚ ਜਾਂਦੇ ਨੇ, ਇਹਨਾਂ ਕੋਲ ਐਨਰਜੀ ਹੈ ਔਰ ਇਹ ਪੰਜਾਬ ਦੇ ਮੁੱਦੇ, ਆਪਣੇ ਹਲਕੇ ਦੇ ਮੁੱਦੇ ਜਿਹੜੇ ਆ ਉਹ ਤਨਦੇਹੀ ਦੇ ਨਾਲ ਪੰਜਾਬ ਵਿਧਾਨ ਸਭਾ ਦੇ ਵਿੱਚ ਰੱਖ ਸਕਦੇ ਨੇ। ਇਸ ਕਰਕੇ ਅਸੀਂ ਅੱਜ ਸਾਰੇ ਤਰਨਤਾਰਨ ਦੇ ਵੋਟਰ ਸਾਹਿਬਾਨ ਨੂੰ ਅਪੀਲ ਕਰਨ ਵਾਸਤੇ ਆਏ ਹਾਂ ਕਿ ਸਰਦਾਰ ਮਨਦੀਪ ਸਿੰਘ ਨੂੰ ਜਿਹੜਾ ਉਹ ਕਾਮਯਾਬੀ ਜਿਹੜੀ ਹੈ ਉਹ ਦਿੱਤੀ ਜਾਏ, ਕਿਉਂਕਿ ਪੰਜਾਬ ਦੇ ਵਿੱਚ ਇਸ ਵਕਤ ਜਿਹੜੇ ਮੁੱਦੇ ਆ ਉਹ ਹੈ ਡਰੱਗ ਔਰ ਗੈਂਗਸਟਰਵਾਦ, ਜਿਹੜਾ ਕਿ ਪਿਛਲੀਆਂ ਸਰਕਾਰਾਂ ਦੀ ਸਰਪ੍ਰਸਤੀ ਹੇਠ ਪਨਪਿਆ। ਮੈਂ ਪਹਿਲਾਂ ਵੀ ਬੋਲ ਚੁੱਕਿਆ ਕਿ ਨਸ਼ੇ ਪਹਿਲੀਆਂ ਸਰਕਾਰਾਂ ਦੀ ਸਰਪ੍ਰਸਤੀ ਹੇਠ ਵਿਕੇ ਬਕਵਾਏ, ਲੋਕਾਂ ਨੇ ਘਰ ਭਰੇ, ਲੀਡਰਾਂ ਨੇ ਘਰ ਭਰੇ। ਔਰ ਅੱਜ ਜਿਹੜੀ ਮੌਜੂਦਾ ਸਰਕਾਰ ਹੈ ਇਹ ਬਿਲਕੁਲ ਵੀ ਜਿਹੜਾ ਨਾ ਨਸ਼ਾ ਖਤਮ ਕਰਨ ਦੇ ਲਈ ਜਿਹੜਾ ਹੈ ਉਹ ਸੁਹਿਰਦ ਦਿਖਾਈ ਦਿੱਤੀ ਹੈ ਤੇ ਨਾ ਹੀ ਗੈਂਗਸਟਰਵਾਦ ਨੂੰ ਜਿਹੜਾ ਹੈ ਉਹ ਖਤਮ ਕਰਨ ਦੇ ਲਈ ਸੁਹਿਰਦ ਦਿਖਾਈ ਦਿੱਤੀ ਹੈ। ਅਸੀਂ ਨੌਜਵਾਨ ਜਿਹੜੇ ਗੈਂਗਸਟਰਵਾਦ ਦੀ ਭੇਟ ਚੜ੍ਹੇ ਆ, ਜਿਹੜੇ ਸ਼ਾਮਲ ਹੋ ਗਏ ਆ, ਉਹ ਸਾਡੇ ਬੱਚੇ ਆ। ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਕਿ ਭਾਈ ਘਰ ਵਾਪਸ ਆ ਜਾਓ, ਪੰਜਾਬ ਨੂੰ ਬਿਹਾਰ ਬਣਾਓ ਨਾ ਬਣਾਓ। ਮਾਵਾਂ ਦੇ ਪੁੱਤ ਜਿਹੜੇ ਆ ਇਹ ਬਹੁਤ ਕੀਮਤੀ ਜ਼ਿੰਦਗੀਆਂ ਰੱਖਦੇ ਆ। ਅਸੀਂ ਇਹਨਾਂ ਸਿਆਸਤਦਾਨਾਂ ਦੇ ਆਖੇ ਲੱਗ ਕੇ, ਸਿਆਸਤਦਾਨਾਂ ਦੀ ਸਿਆਸਤ ਦੇ ਇਸ਼ਾਰਿਆਂ ਦੇ ਉੱਤੇ ਅਸੀਂ ਜਿਹੜਾ ਇਹ ਘਾਣ ਆਪਣੇ ਨੌਜਵਾਨਾਂ ਦਾ ਬਿਲਕੁਲ ਨਾ ਕਰੀਏ। ਬਚਾਈਏ ਪੰਜਾਬ ਨੂੰ, ਤੁਸੀਂ ਸਹਿਯੋਗ ਦਿਓ ਪੰਜਾਬ ਨੂੰ ਬਚਾਉਣ ਦੇ ਵਿੱਚ। ਤੇ ਜਿਹੜੇ ਨਸ਼ਾ ਕਰਦੇ ਆ ਅਸੀਂ ਉਹਨਾਂ ਨੂੰ ਵੀ ਜਿਹੜਾ ਅਪੀਲ ਕਰਦੇ ਆ ਕਿ ਭਾਈ ਸਰਕਾਰਾਂ ਨੇ ਤੁਹਾਡੀ ਨਸ਼ੇ ਦੇ ਨਾਲ ਤੁਹਾਡੀਆਂ ਨਸਲਾਂ ਖਤਮ ਕਰਨੀਆਂ, ਇਸ ਕਰਕੇ ਇਸ ਦਲਦਲ ਦੇ ਵਿੱਚੋਂ ਬਾਹਰ ਨਿਕਲੋ ਔਰ ਸਰਦਾਰ ਮਨਦੀਪ ਸਿੰਘ ਵਰਗਿਆਂ ਨੂੰ ਜਿਹੜਾ ਉਹ ਕਾਮਯਾਬ ਕਰੋ ਤਾਂ ਕਿ ਅਸੀਂ ਨੌਜਵਾਨਾਂ ਦੀਆਂ ਜ਼ਿੰਦਗੀਆਂ ਬਚਾ ਸਕੀਏ।
ਬੀਤੇ ਦਿਨੀ ਵਿਰਸਾ ਸਿੰਘ ਵਲਟੋਹਾ ਵੱਲੋਂ ਇਸੇ ਦਫ਼ਤਰ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ ਤੇ ਕਹਿ ਦਿੱਤਾ ਗਿਆ ਇੱਥੇ ਤਾਂ ਕੋਈ ਵੀ ਨਹੀਂ ਹੈਗਾ। ਅਜਿਹੀਆਂ ਜਿਹੜੀਆਂ ਕਰ ਰਹੇ ਨੇ।
ਉਹ ਕਿਸੇ ਚੰਗੇ ਬੰਦੇ ਦੀ ਗੱਲ ਕਰੋ, ਕੋਈ ਹੋਰ ਸਵਾਲ ਪੁੱਛੇ।
ਜਥੇਦਾਰ ਜੀ, 2027 ਦੇ ਵਿੱਚ ਜਿਹੜਾ ਆ ਕੀ ਅਜਿਹਾ ਪੰਥਕ ਏਕਾ ਹੋਣ ਦੀ ਆਸ ਪੰਜਾਬ ਦੇ ਲੋਕ ਕਰ ਸਕਦੇ ਆ ਜੀ?
ਅਸੀਂ ਤਾਂ ਏਕੇ ਲਈ ਹਮੇਸ਼ਾ ਆਪਣੀਆਂ ਬਾਹਾਂ ਜਿਹੜੀਆਂ ਖੁੱਲੀਆਂ, ਲੇਕਿਨ ਏਕਾ ਸਿਧਾਂਤਾਂ ਦੇ ਆਧਾਰ ਤੇ ਹੋਣਾ ਚਾਹੀਦਾ। ਜਿਨ੍ਹਾਂ ਲੋਕਾਂ ਨੇ ਮਰਿਆਦਾਵਾਂ ਦਾ ਘਾਣ ਕੀਤਾ, ਪਰੰਪਰਾਵਾਂ ਦਾ ਘਾਣ ਕੀਤਾ, ਉਹਨਾਂ ਨੂੰ ਜਿਹੜਾ ਹੈ ਉਹ ਮਾਫੀ ਮੰਗਣੀ ਚਾਹੀਦੀ ਹੈ ਸਮੁੱਚੇ ਪੰਥ ਵੱਲੋਂ ਤੇ ਪਿੱਛੇ ਹਟ ਜਾਣਾ ਚਾਹੀਦਾ ਤੇ ਸਾਡੀਆਂ ਬਾਹਾਂ ਖੁੱਲੀਆਂ।
ਹਰੇਕ ਪਾਰਟੀ ਆਪਣੇ ਆਪ ਨੂੰ ਪੰਥਕ ਦੱਸ ਰਹੀ ਹੈ, ਹੁਣ ਕੀ ਕਹਿਣਾ ਚਾਹੋਗੇ?
ਪੰਥਕ ਉਹ ਹੁੰਦਾ ਜਿਹਦੇ ਅੰਦਰ ਪੰਥ ਦਾ ਦਰਦ ਹੁੰਦਾ ਹੈ।
ਤੇ ਜਿਹੜਾ ਸੱਤਾ ਦੀ ਭੁੱਖ ਲੈ ਕੇ ਚੱਲਦਾ ਹੈ ਔਰ ਚੱਲਿਆ, ਉਹ ਕਦੇ ਪੰਥਕ ਨਹੀਂ ਅਖਵਾ ਸਕਦਾ। ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਿਹੜਾ ਉਹ ਪੰਥਕ ਹੈ। ਪੰਥਕ ਉਹ ਨਹੀਂ ਹੈ ਜਿਹਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਈ ਹੈ ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀਆਂ ਤੋਂ ਜਿਹੜਾ ਬਦਲਾਖੋਰੀ ਦੀ ਭਾਵਨਾ ਤਹਿਤ ਕਾਰਵਾਈਆਂ ਕਰ ਰਿਹਾ, ਉਹ ਪੰਥਕ ਨਹੀਂ ਹੋ ਸਕਦੇ।
ਭਾਈ ਸਾਹਿਬ ਜੀ, ਇਹ ਵੀ ਜ਼ਰੂਰ ਦੱਸਿਓ, ਅੱਜ ਮਨਦੀਪ ਸਿੰਘ ਜੀ ਉਹਨਾਂ ਨੂੰ ਖੁਸ਼ੀ ਹੋਈ ਹੈ ਕਿ ਤੁਸੀਂ ਪਹੁੰਚੇ ਹੋ ਤਰਨਤਾਰਨ, ਉਹਨਾਂ ਨੇ ਚੋਣ ਪ੍ਰਚਾਰ ਦੇ ਵਿੱਚ ਹੋਰ ਤੇਜ਼ੀ ਕਰ ਦੇਣੀ ਹੈ। ਅੱਜ ਸਿਮਰਨਜੀਤ ਸਿੰਘ ਮਾਨ ਜੀ ਨਹੀਂ ਇੱਥੇ ਪਹੁੰਚੇ, ਵੈਸੇ ਸਾਰੇ ਇਕੱਠੇ ਹਨ, ਇਕੱਠੇ ਪੰਥ ਦੀ ਲੜਾਈ ਲੜ ਰਹੇ ਹਨ।
ਦੇਖੋ, ਸਾਰੇ ਇਹਨਾਂ ਦੇ ਨਾਲ ਹੈ ਜੀ।
ਜੀ ਜੀ
ਹਰ ਪਾਰਟੀ ਦਾ ਆਪਣਾ ਆਪਣਾ ਵੱਖਰਾ ਏਜੰਡਾ ਹੈ, ਪਰ ਤਰਨਤਾਰਨ ਚੋਣ ਦੇ ਵਿੱਚ ਸਾਰੇ ਜਿਹੜੇ ਨੇ ਸਰਦਾਰ ਮਨਦੀਪ ਸਿੰਘ ਦੇ ਨਾਲ ਡਟ ਕੇ ਖੜੇ ਹੋਏ।
ਜੀ ਜੀ ਜੀ, ਕੀ ਅਪੀਲ ਹੈ ਤਰਨਤਾਰਨ ਦੇ ਲੋਕਾਂ ਨੂੰ, ਤਰਨਤਾਰਨ ਹਲਕੇ ਦੇ ਲੋਕਾਂ ਨੂੰ ਜਿਨ੍ਹਾਂ ਨੇ 11 ਤਰੀਕ ਨੂੰ ਵੋਟ ਪਾਉਣ ਜਾਣਾ?
ਇਹੋ ਹੀ ਤਰਨਤਾਰਨ ਦੇ ਲੋਕਾਂ ਨੂੰ ਅਪੀਲ ਹੈ ਕਿ ਜੇ ਆਪਣੀਆਂ ਨਸਲਾਂ ਬਚਾਉਣੀਆਂ ਨਸ਼ੇ ਤੋਂ, ਗੈਂਗਸਟਰਵਾਦ ਤੋਂ, ਤੇ ਸਰਦਾਰ ਮਨਦੀਪ ਸਿੰਘ ਨੂੰ ਕਾਮਯਾਬ ਕਰੋ।
ਜਥੇਦਾਰ ਜੀ, ਜੇ ਬੇਅਦਬੀ ਦੀਆਂ ਗੱਲਾਂ ਕਰੀਏ ਤੇ ਗੱਲ ਕਰੀਏ ਤਾਂ ਕਈ ਸਰਕਾਰਾਂ ਆਈਆਂ, ਕਈ ਗਈਆਂ, ਕੀ ਮਤਲਬ ਬੇਅਦਬੀ ਦੇ ਜਿਹੜੇ ਉਹ ਦੋਸ਼ੀ ਆ, ਉਹ ਉਹਨਾਂ ਤੱਕ ਕਿਸੇ ਵੀ ਸਰਕਾਰ ਦਾ ਹੱਥ ਕਿਉਂ ਨਹੀਂ ਪਹੁੰਚ ਰਿਹਾ?
ਤੁਸੀਂ ਦੇਖੋ, ਬੇਅਦਬੀਆਂ ਦੇ ਨਾਂ ਦੇ ਉੱਤੇ ਸਿਆਸਤ ਹੋਈ ਹੈ ਅੱਜ ਜਿਹੜੀ ਮੌਜੂਦਾ ਸਰਕਾਰ ਹੈ, ਜਿਨ੍ਹਾਂ ਨੇ ਬੇਅਦਬੀਆਂ ਤੇ ਜਿਨ੍ਹਾਂ ਤੇ ਦੋਸ਼ ਲੱਗੇ ਸੀ, ਉਹਨਾਂ ਨੇ ਅਪੀਲ ਕੀਤੀ ਕਿ ਸਾਡੇ ਜਿਹੜੇ ਕੇਸ ਹੈ ਪੰਜਾਬ ਤੋਂ ਬਾਹਰ ਲੜੇ ਜਾਣੇ ਚਾਹੀਦੇ ਆ, ਤੇ ਮੌਜੂਦਾ ਸਰਕਾਰ ਨੇ ਪੈਰਵੀ ਉਹ ਨਹੀਂ ਕੀਤੀ, ਜਦ ਕਿ ਮੌਜੂਦਾ ਸਰਕਾਰ ਦਾ ਫਰਜ਼ ਬਣਦਾ ਸੀ।
ਜੀ।
ਉਹਨਾਂ ਨੇ ਇਹ ਕਹਿ ਕੇ ਅਪੀਲ ਪਾਈ ਹੈ ਕਿ ਪੰਜਾਬ ਦਾ ਮਾਹੌਲ ਠੀਕ ਨਹੀਂ, ਤੇ ਮੌਜੂਦਾ ਸਰਕਾਰ ਨੂੰ ਪੈਰਵੀ ਕਰਨੀ ਚਾਹੀਦੀ ਸੀ ਕਿ ਪੰਜਾਬ ਦਾ ਮਾਹੌਲ ਠੀਕ ਹੈ, ਤੇ ਇਹਨਾਂ ਨੇ ਪੈਰਵੀ ਨਾ ਕਰਕੇ ਇੱਕ ਕਿਸਮ ਦਾ ਖੁਦ ਹੀ ਸੰਕੇਤ ਦੇ ਦਿੱਤਾ ਕਿ ਪੰਜਾਬ ਦਾ ਮਾਹੌਲ ਵਾਕਈ ਠੀਕ ਨਹੀਂ ਹੈ। ਇਸ ਕਰਕੇ ਬੇਅਦਬੀਆਂ ਦੇ ਨਾਂ ਦੇ ਉੱਤੇ ਸਿਆਸਤ ਕੀਤੀ ਹੈ, ਚਾਹੇ ਉਹ ਕਾਂਗਰਸ ਹੈ, ਅਕਾਲੀ ਦਲ ਤਾਂ ਚਲੋ ਬੇਅਦਬੀਆਂ ਦੇ ਵਿੱਚ ਸਿੱਧੇ ਸਿੱਧੇ ਰੂਪ ਦੇ ਵਿੱਚ ਜਿਹੜਾ ਉਹ ਨਾਮ ਵੱਜਦਾ ਉਹਨਾਂ ਦਾ, ਕਾਂਗਰਸ ਨੇ ਵੀ ਸਿਆਸਤ ਕੀਤੀ ਹੈ ਔਰ ਆਮ ਆਦਮੀ ਪਾਰਟੀ ਵੀ ਸਿਆਸਤ ਕਰ ਰਹੀ ਹੈ।
ਗਿਆਨੀ ਜੀ, ਇੱਕ ਆਖਰੀ ਸਵਾਲ ਹੈ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੈ, ਪਹਿਲਾਂ ਅਕਾਲੀ ਦਲ ਵਾਰਸ ਪੰਜਾਬ ਦੇ ਸੀਗੀ, ਸਿਮਰਨਜੀਤ ਸਿੰਘ ਮਾਨ ਹੋਣਾ ਦੀ ਜਿਹੜੀ ਅਕਾਲੀ ਦਲ ਅੰਮ੍ਰਿਤਸਰ ਹੈ, ਇਹ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਸਮਰਥਨ ਦੇ ਰਹੀਆਂ ਨੇ ਮਨਦੀਪ ਸਿੰਘ ਹੋਣਾ ਨੂੰ, ਕਿਉਂਕਿ ਅੱਜ ਜਿਹੜਾ ਨਾਮ ਹੋਰ ਹੈ ਬੋਰਡ ਤੇ, ਪਹਿਲਾਂ ਹੋਰ ਸੀਗਾ। ਕਿੱਦਾਂ ਦੇਖਦੇ ਹੋ, ਸਾਰੇ ਇਕੱਠੇ ਉਹਨਾਂ ਵੱਲੋਂ ਮਨਦੀਪ ਸਿੰਘ ਨੂੰ ਸਮਰਥਨ?
ਚੰਗੀ ਗੱਲ ਹੈ, ਸ਼ੁਭ ਸੰਕੇਤ ਹੈ ਕਿ ਸਾਰੇ ਜਿਹੜੇ ਨੇ ਸਹਿਯੋਗ ਦੇ ਰਹੇ ਨੇ। ਇਹ ਕੋਈ ਮਾੜਾ ਸੰਕੇਤ ਨਹੀਂ ਹੈ, ਸ਼ੁਭ ਸੰਕੇਤ ਹੈ ਕਿ ਸਾਰੇ ਜਿਹੜੇ ਨੇ, ਜਿਹੜੇ ਇਹ ਸਮਝਦੇ ਕਿ ਅਸੀਂ ਸਿੱਖ ਹਾਂ ਔਰ ਅਸੀਂ ਪੰਥਕ ਹਾਂ, ਉਹ ਸਹਿਯੋਗ ਦੇ ਰਹੇ।
ਲੱਗਦਾ ਵੱਡੀ ਲੀਡ ਨਾਲ ਜਿੱਤ ਜਾਣਗੇ ਮਨਦੀਪ ਸਿੰਘ?
ਬਹੁਤ ਉਮੀਦ ਹੈ ਜੀ।
ਠੀਕ ਹੈ ਜੀ, ਧੰਨਵਾਦ।
ਬਹੁਤ।